13 ਸਾਲ ਦੀ ਧੀ ਵੱਲੋਂ ਆਪਣੇ ਮ੍ਰਿਤਕ ASI ਪਿਓ ਦੀ ਅਰਥੀ ਨੂੰ ਮੋਢਾ ਜਦੋਂ ਦਿੱਤਾ ਗਿਆ ਤਾਂ ਧੀ ਦੀਆਂ ਭੁੱਬਾਂ ਨਿਕਲ ਗਈਆਂ ਤੇ ਇਸ ਤੋਂ ਬਾਅਦ ਰੋਂਦੀ ਹੋਈ ਧੀ ਨੇ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਵੀ ਵਿਖਾਈ ਤਾਂ ਉਸ ਵੇਲੇ ਵੀ ਧੀ ਰੋਂਦੀ ਨਹੀਂ ਝੱਲੀ ਜਾ ਰਹੀ ਸੀ। ਮਾਮਲਾ ਫਾਜ਼ਿਲਕਾ ਦੇ ਪਿੰਡ ਕੁੰਡਲ ਦਾ ਹੈ, ਜਿੱਥੇ ਕਿ ਮੁੱਖ ਮੰਤਰੀ ਦੀ ਸੁਰੱਖਿਆ ਦਸਤੇ ਵਿੱਚ ਤਾਇਨਾਤ ਇੱਕ ASI ਦੀ ਬਹਾਦਰਗੜ੍ਹ ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਗੋਲੀ ਲੱਗ ਜਾਣ ਦੇ ਕਾਰਨ ਮੌਤ ਹੋ ਗਈ ਸੀ। ਤਾਂ ਅੱਜ ਕੁੰਡਲ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਸੀ। ਤਾਂ ASI Manpreet Singh ਦੀ ਵੱਡੀ ਬੇਟੀ ਨੇ ਚਿਖਾ ਨੂੰ ਅਗਨੀ ਵੀ ਵਿਖਾਈ ਤੇ ਪਿਓ ਦੀ ਅਰਥੀ ਨੂੰ ਮੋਢਾ ਵੀ ਦਿੱਤਾ।
ਅੱਜ 4 ਤਰੀਕ ਹੋਈ ਹੈ ਤੇ 2 ਤਰੀਕ ਦੀ ਸ਼ਾਮ ਨੂੰ ਜਿਹੜਾ ਇੱਕ ਛੋਟਾ ਜਿਹਾ ਇਨਸੀਡੈਂਟ ਹੋ ਗਿਆ ਸੀਗਾ। ਵੈਪਨ ਕਲੀਨਿੰਗ ਦੇ ਦੌਰਾਨ ਜਿਹੜੇ ਆ ASI Manpreet Singh, ਜੋ ਕਿ SOG special operation group CM security ਨਾਲ ਜਿਹੜੇ ਸੀਗੇ ਡਿਊਟੀ ਨਿਭਾ ਰਹੇ ਸੀਗੇ, ਉਹਨਾਂ ਦਾ ਵੈਪਨ ਕਲੀਨਿੰਗ ਦੌਰਾਨ ਜਿਹੜੀ ਹੈ ਉਹ ਡੈਥ ਹੋ ਗਈ ਹੈ। ਤੇ ਪਹਿਲਾਂ ASI Manpreet ਜੀ ਸੀਗੇ, ਇਹ ਪਹਿਲਾਂ 8 ਅਸਾਮ ਤੋਂ ਬਿਲੋਂਗ ਕਰਦੇ ਆ, ਆਰਮੀ ਦੇ ਵਿੱਚ ਸੀਗੇ। ਉੱਥੇ ਇਹਨਾਂ ਨੇ 12 ਸਾਲ ਨੌਕਰੀ ਕੀਤੀ ਹੈ ਤੇ ਉਸ ਤੋਂ ਬਿਨਾਂ ਇਹਨਾਂ ਨੇ 5 ਸਾਲ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਵਿੱਚ ਬਤੌਰ ਇੰਸਟ੍ਰਕਟਰ ਜਿਹੜੀ ਹੈ ਡਿਊਟੀ ਨਿਭਾਈ ਹੈ। ਉਸ ਤੋਂ ਬਾਅਦ ਇਹ ਡੈਪੂਟੇਸ਼ਨ NSG ਤੋਂ ਬਾਅਦ ਜਿਹੜਾ ਹੈ ਪੰਜਾਬ police ਦੇ ਵਿੱਚ ਆ ਗਏ ਸੀਗੇ ਉੱਥੋਂ ਅਸਾਮ ਰਾਈਫਲ ਤੋਂ, ਤੇ ਉਸ ਤੋਂ ਬਾਅਦ ਪਿਛਲੀਆਂ 7 ਸਾਲਾਂ ਤੋਂ ਜਿਹੜੀ ਹੈ ਪੰਜਾਬ police ਦੇ ਵਿੱਚ ਸੇਵਾ ਨਿਭਾ ਰਹੇ ਸੀ। ਬਹੁਤ ਵਧੀਆ ਇਹਨਾਂ ਨੇ ਡਿਊਟੀ ਕਰਦੇ ਹੋਏ ਕਈ ਆਪਰੇਸ਼ਨਾਂ ਨੂੰ, ਪੰਜਾਬ ਦੀ ਜਿਹੜੀ ਮੇਨ ਸਿਕਿਉਰਿਟੀ ਹੈ ਉਹਨੂੰ ਮੇਨਟੇਨ ਕਰਦੇ ਹੋਏ ਵਧੀਆ ਡਿਊਟੀ ਨਿਭਾਈ ਹੈ। ਤੇ ਬਹੁਤ ਦੁੱਖ ਦੀ ਗੱਲ ਹੈ ਕਿ ਹੁਣ ਆਪਣੇ ਪਰਿਵਾਰ ਨੂੰ ਜਿਹੜਾ ਵਿਛੋੜਾ ਦੇ ਕੇ ਇਹ 2 ਤਰੀਕ ਦੀ ਸ਼ਾਮ ਨੂੰ ਜਿਹੜਾ ਹੈ ਐਕਸੀਡੈਂਟਲ ਫਾਇਰ ਦੌਰਾਨ ਜਿਹੜਾ ਹੈ ਇਹਨਾਂ ਦਾ ਜੋ ਡੈਥ ਹੋ ਗਈ ਹੈ। ਪਿਸਟਲ ਗਲੌਕ ਦੇ ਨਾਲ ਜਿਹੜਾ ਹੈ ਵੈਪਨ ਕਲੀਨਿੰਗ ਕਰ ਰਹੇ ਸੀਗੇ ਤੇ ਉਸ ਦੇ ਨਾਲ ਇਹਨਾਂ ਦੀ ਡੈਥ ਹੋ ਗਈ ਹੈ। ਬਹੁਤ ਸ਼ੋਕ ਦਾ ਪ੍ਰਗਟਾਵਾ ਕਰਦੇ ਹਾਂ ਇਸ ਗੱਲ ਤੇ ਕਿ ਇੰਨੇ ਵਧੀਆ ਜਿਹੜੇ ਇੰਸਟ੍ਰਕਟਰ ਸੀਗੇ, ਜੋ ਸਿਕਿਉਰਿਟੀ ਨੂੰ ਮੇਨਟੇਨ ਕਰਦੇ ਸੀ ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਸੀ, ਉਹਨਾਂ ਦੀ ਡੈਥ ਹੋ ਗਈ ਹੈ।
ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ASI ਦੀ ਵੱਡੀ ਬੇਟੀ 13 ਸਾਲਾਂ ਦੀ ਹੈ, ਜਿਸਨੇ ਕਿ ਪਿਓ ਦੀ ਅਰਥੀ ਨੂੰ ਮੋਢਾ ਦਿੱਤਾ ਹੈ ਤੇ ਦੂਸਰੀ ਬੇਟੀ ਅਜੇ ਮਹਿਜ਼ 6 ਸਾਲ ਦੀ ਦੱਸੀ ਜਾ ਰਹੀ ਹੈ। ਤੇ ਮਨਪ੍ਰੀਤ ਸਿੰਘ ਸਾਲ 2018 ਦੇ ਵਿੱਚ ਪੰਜਾਬ police ਦੇ ਸਪੈਸ਼ਲ ਆਪਰੇਸ਼ਨ ਗਰੁੱਪ ਦੇ ਵਿੱਚ ਭਰਤੀ ਹੋਏ ਸੀ ਤੇ ਅਗਲੇ 2 ਮਹੀਨਿਆਂ ਤੱਕ ਵਿਭਾਗ ਦੇ ਵਿੱਚ ਬਤੌਰ ਸਬ ਇੰਸਪੈਕਟਰ ਵੀ ਬਣਨ ਵਾਲੇ ਸੀ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।